The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
23 ਜੁਲਾਈ 2024, ਦਿਨ ਮੰਗਲਵਾਰ, ਸਾਉਣ ਮਹੀਨੇ ਦੀ 8 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ ਤੇ ਨਾਲ ਹੀ ਸਾਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਇਹ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਜੀ ਗੱਲਬਾਤ ਕਰਨੀ ਆ ਘਰਾਂ ਦੀ ਮਾਰਕੀਟ ਬਾਰੇ। ਕੱਲ੍ਹ ਨੂੰ ਵਿਆਜ ਦਰਾਂ ਬਾਰੇ ਐਲਾਨ ਹੋਣਾ, ਇਹਦੇ ਬਾਰੇ ਕੀ ਭਵਿੱਖਬਾਣੀਆਂ ਹੋ ਰਹੀਆਂ। ਵੈਨਕੂਵਰ ਦੀ ਬੀਚ ਤੋਂ ਦੋ ਲਾਸ਼ਾਂ ਮਿਲੀਆਂ ਜੀ ਔਰਤਾਂ ਦੀਆਂ, ਇਹਦੇ ਬਾਰੇ ਪੁਲਿਸ ਨੇ ਜਨਤਾ ਦਾ ਸਹਿਯੋਗ ਮੰਗਿਆ। ਸਿਟੀ ਆਫ ਸਰੀ ਆਪਣੀਆਂ ਸੇਵਾਵਾਂ ਜਿਹੜੀਆਂ ਆ, ਜ਼ਰੂਰੀ ਐਲਾਨ ਆ, ਉਹ ਕਹਿੰਦੇ ਵੀ ਅਸੀਂ Punjabi ਸਮੇਤ ਕੁਝ ਹੋਰ ਭਾਸ਼ਾਵਾਂ ਦੇ ਵਿੱਚ ਵੀ ਕਰਿਆ ਕਰਾਂਗੇ। ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਨਾਲੇ ਗੱਲ ਕਰਾਂਗੇ ਜੈਸਪਰ ਸ਼ਹਿਰ ਦੀ। ਅਲਬਰਟਾ ਦਾ ਇਹ ਸ਼ਹਿਰ ਆ, BC ਦੀ ਸਰਹੱਦ ਤੇ ਲੱਗਦਾ। ਦੁਨੀਆ ਭਰ ਦੇ ਵਿੱਚੋਂ ਲੋਕ ਘੁੰਮਣ ਫਿਰਨ ਇੱਥੇ ਆਉਂਦੇ ਆ ਜੈਸਪਰ, ਬੈਂਫ, ਤੇ ਅੱਗ ਦੇ ਵਿੱਚ ਘਿਰ ਗਿਆ ਜੀ। ਸਾਰੇ ਦੇ ਸਾਰੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਤੇ ਸੈਲਾਨੀਆਂ ਨੂੰ ਸ਼ਹਿਰ ਛੱਡ ਕੇ ਬਾਹਰ ਜਾਣ ਲਈ ਕਹਿ ਦਿੱਤਾ ਗਿਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਟਰੰਪ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਜਿਹੜਾ ਸਾਰਾ ਦੋਸ਼ ਆ, ਜਿਹੜੀ ਸਾਰੀ ਜ਼ਿੰਮੇਵਾਰੀ ਆ, ਉਹ ਅਮਰੀਕਨ ਸੀਕਰੇਟ ਸਰਵਿਸਿਜ਼ ਦੀ ਡਾਇਰੈਕਟਰ ਨੇ ਆਪਣੇ ਸਿਰ ਲੈ ਲਈ ਹੈ ਤੇ ਨਾਲ ਹੀ ਅਸਤੀਫਾ ਵੀ ਦੇ ਦਿੱਤਾ ਆ। ਅਖੀਰ ਦੇ ਵਿੱਚ ਗੱਲ ਕਰਾਂਗੇ ਆਪਾਂ ਚੀਨ ਦੀ। ਚੀਨ ਐਡਾ ਵੱਡਾ ਹੋ ਰਿਹਾ ਆ ਕਿ ਹੁਣ ਹੋਰਾਂ ਮੁਲਕਾਂ ਦੇ ਸਮਝੌਤੇ ਕਰਾਉਣ ਲੱਗਾ ਆ। ਫਲਸਤੀਨ ਦੇ ਵਿੱਚ ਅੱਡ ਅੱਡ ਧਿਰਾਂ ਜਿਹੜੀਆਂ ਲੜ ਰਹੀਆਂ, ਇੱਕ ਤਾਂ ਇਜ਼ਰਾਈਲ ਨਾਲ ਲੜ ਰਹੀਆਂ, ਇੱਕ ਆਪਸ ਵਿੱਚ ਲੜ ਰਹੀਆਂ, ਉਹਨਾਂ ਨੂੰ ਚੀਨ ਸੱਦ ਕੇ ਇਕੱਠੇ ਕਰਕੇ ਐਗਰੀਮੈਂਟ ਤੇ ਸਾਈਨ ਕਰਵਾ ਦਿੱਤੇ ਆ। ਕੀ ਗੱਲਬਾਤ ਆ, ਇਹ ਵੀ ਆਪਾਂ ਇੱਥੇ ਵਿਚਾਰ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆ ਰਹੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਨਜ਼ਰਾਂ ਜਿਹੜੀਆਂ ਜੀ ਲੋਕਾਂ ਦੀਆਂ, ਉਹ ਕੱਲ੍ਹ ਨੂੰ ਬੈਂਕ ਆਫ Canada ਦੀ ਹੋਣ ਵਾਲੀ ਮੀਟਿੰਗ ਦੇ ਉੱਤੇ ਲੱਗੀਆਂ ਹੋਈਆਂ ਕਿ ਇਹਦੇ ਵਿੱਚ ਕੀ ਫੈਸਲਾ ਹੁੰਦਾ। ਜੇਕਰ ਆਪਾਂ ਅਰਥ ਸ਼ਾਸਤਰੀਆਂ ਦੀ ਮੰਨੀਏ ਤਾਂ ਉਹ ਇਹ ਕਹਿ ਰਹੇ ਆ ਕਿ ਹਾਲਾਤ ਸਾਜ਼ਗਾਰ ਨੇ, ਬੈਂਕ ਆਫ Canada ਨੂੰ ਇੱਕ ਕੱਟ ਜਿਹੜਾ ਕੱਲ੍ਹ ਨੂੰ ਲਾਉਣਾ ਬਣਦਾ ਜੀ। ਇਹਦੇ ਵਾਸਤੇ ਉਹ ਕਹਿੰਦੇ ਵੀ ਇਨਫਲੇਸ਼ਨ ਰੇਟ ਜਿੱਥੇ ਸਰਕਾਰ ਚਾਹੁੰਦੀ ਸੀ, ਬੈਂਕ ਆਫ Canada ਚਾਹੁੰਦੀ ਸੀ, ਉੱਥੇ ਆ ਚੁੱਕਾ ਆ, ਮਤਲਬ ਕਿ 2-2.5% ਦੇ ਕਰੀਬ 8% ਤੋਂ ਮੁੜਿਆ ਆ। ਤੇ ਇਸ ਕਰਕੇ ਕਹਿੰਦੇ ਜਿਸ ਤਰੀਕੇ ਦੇ ਨਾਲ Canada ਦੇ ਵਿੱਚ ਲੋਕ ਹੁਣ ਨੌਕਰੀਆਂ ਤੋਂ ਦੁਖੀ ਆ ਤੇ ਜਿਸ ਤਰੀਕੇ ਦੇ ਨਾਲ ਰਿਸੈਸ਼ਨ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਤੰਗ ਕਰ ਰਿਹਾ, ਉੱਥੇ ਲੋਕਾਂ ਨੂੰ ਸਾਹ ਦਿਵਾਉਣ ਵਾਸਤੇ ਵਿਆਜ ਦਰਾਂ ਦੇ ਵਿੱਚ ਕਟੌਤੀ ਬੜੀ ਜ਼ਰੂਰੀ ਆ। ਇੱਕ ਕੱਟ ਜਿਹੜਾ ਪਿਛਲੇ ਮਹੀਨੇ ਲਾ ਦਿੱਤਾ ਗਿਆ ਸੀਗਾ ਤੇ ਹੁਣ ਜਿਹੜੇ ਸਕੋਸ਼ੀਆ ਬੈਂਕ ਦੇ ਮਾਹਰ ਨੇ, ਉਹਨਾਂ ਦਾ ਬੜੇ ਧੜੱਲੇ ਨਾਲ ਇਹ ਗੱਲ ਆਖੀ ਆ ਵੀ ਦਸੰਬਰ ਤੱਕ 3 ਕੱਟ ਜਿਹੜੇ ਘੱਟੋ ਘੱਟ ਹੋਰ ਲੱਗਣਗੇ। ਸੋ ਕੱਲ੍ਹ ਵਾਲੇ ਤੋਂ ਇਲਾਵਾ 2 ਕੱਟ ਹੋਰ ਲੱਗਣ ਦੀ ਗੱਲ ਆਖੀ ਜਾ ਰਹੀ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਇਸ ਸਾਲ ਦੇ ਵਿੱਚ 4 ਕੱਟ ਜਿਹੜੇ ਆ ਹੋ ਜਾਣਗੇ, ਜੇਕਰ ਇਹਨਾਂ ਦੀ ਗੱਲ ਆਪਾਂ ਸਹੀ ਮੰਨਦੇ ਆ। ਬਾਕੀ ਕੱਲ੍ਹ ਨੂੰ ਜਦੋਂ ਸੂਰਜ ਚੜ੍ਹਨਾ ਆਪਾਂ ਨੂੰ ਪਤਾ ਲੱਗ ਜਾਣਾ ਵੀ ਫੈਸਲਾ ਕੀ ਹੁੰਦਾ। ਪਰ ਆਰਥਿਕ ਮਾਹਰ ਅਤੇ ਹੋਰ ਬਹੁਤ ਸਾਰੇ ਜਿਹੜੇ ਮਾਹਰ ਨੇ, ਉਹ ਇਸ ਗੱਲ ਦੇ ਉੱਤੇ ਸਰਕਾਰ ਤੇ ਹੁਣ ਦਬਾਅ ਵੀ ਪਾ ਰਹੇ ਆ ਵੀ ਲੋਕਾਂ ਦਾ ਕਚੂਮਰ ਨਿਕਲਿਆ ਪਿਆ, ਹੁਣ ਬੱਸ ਕੀਤਾ ਜਾਣਾ ਚਾਹੀਦਾ, ਵਿਆਜ ਦਰਾਂ ਦੇ ਵਿੱਚ ਕੁਝ ਕਟੌਤੀ ਕਰਕੇ ਲੋਕਾਂ ਨੂੰ ਸੁੱਖ ਦਾ ਸਾਹ ਦੇਣ ਦਾ ਸਮਾਂ ਆ ਗਿਆ ਆ। ਸੋ ਕੱਲ੍ਹ ਨੂੰ ਆਪਾਂ ਨੂੰ ਇਸ ਬਾਰੇ ਪਤਾ ਲੱਗੂਗਾ। ਬਾਕੀ ਜੇਕਰ ਆਪਾਂ ਗੱਲ ਕਰੀਏ ਵੀ Canada ਦੇ ਵਿੱਚ ਰਹਿਣ ਲਈ ਮਹਿੰਗੀ ਜਗ੍ਹਾ ਸਭ ਤੋਂ ਕਿੱਥੇ ਆ, ਤਾਂ ਉਹਦੇ ਵਿੱਚ ਹੱਲੇ ਵੀ BC ਦੀ ਝੰਡੀ ਆ। BC ਦੇ ਸ਼ਹਿਰਾਂ ਵੈਸਟ ਵੈਨਕੂਵਰ, ਡਾਊਨਟਾਊਨ ਵੈਨਕੂਵਰ ਅਤੇ ਵੈਸਟ ਵੈਨਕੂਵਰ ਦੇ ਵਿੱਚ ਜੇਕਰ ਤੁਸੀਂ ਘਰ ਲੈਣਾ ਤਾਂ $1181 ਨੂੰ ਸਕੁਏਅਰ ਫੁੱਟ, ਇੱਕ ਸਕੁਏਅਰ ਫੁੱਟ ਜਿਹੜਾ ਮਿਲਦਾ ਹੈ ਜੀ। ਤੇ ਈਸਟ ਵੈਨਕੂਵਰ ਦੇ ਵਿੱਚ ਇਹ ਕੀਮਤ 977 ਕੁ ਡਾਲਰ ਨੂੰ ਸਕੁਏਅਰ ਫੁੱਟ ਗਿਣੀ ਗਈ ਆ। ਤੇ ਦੂਜੇ ਪਾਸੇ ਜੇਕਰ ਤੁਸੀਂ ਸੇਂਟ ਜੌਨ ਨਿਊ ਬਰੰਸਵਿਕ 'ਚ ਜਾ ਕੇ ਰਹਿੰਦੇ ਆ ਤਾਂ ਸਿਰਫ $186 ਨੂੰ ਸਕੁਏਅਰ ਫੁੱਟ ਰਹਿ ਸਕਦੇ ਆ। ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ Canada ਦੇ ਇੱਕ ਹਿੱਸੇ ਤੋਂ ਦੂਏ ਹਿੱਸੇ ਵਿੱਚ ਰਹਿਣਾ ਕਿੰਨਾ ਮਹਿੰਗਾ ਆ। ਸੋ ਵੈਨਕੂਵਰ ਤੋਂ ਬਾਅਦ ਜਿਹੜਾ ਅਗਲਾ ਨੰਬਰ ਟੋਰਾਂਟੋ ਦਾ ਆ, ਟੋਰਾਂਟੋ ਕਾਫੀ ਮਹਿੰਗਾ ਹੈਗਾ ਜੀ। ਇਸੇ ਕਰਕੇ ਲੋਕ ਜਿਹੜੇ ਉਹਨਾਂ ਥਾਂ ਤੇ ਵੱਲ ਨੂੰ ਭੱਜ ਰਹੇ ਆ ਜਿੱਥੇ ਕਿ ਹੱਲੇ ਮਹਿੰਗਾਈ ਘੱਟ ਆ। ਤੇ ਤੁਸੀਂ ਦੇਖੋਗੇ ਕਿ ਜਿਹੜੇ ਲੋਕ ਜਾਣਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸੌਖੇ ਰਹਿਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ, ਵੈਨਕੂਵਰ ਦੀਆਂ ਦੋ ਬੀਚਿਸ ਤੋਂ ਦੋ ਔਰਤਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਲਾਸ਼ ਜਿਹੜੀ ਆ ਉਹ ਇੰਗਲਿਸ਼ ਬੇ ਦੇ ਉੱਤੇ ਐਤਵਾਰ ਨੂੰ ਬਰਾਮਦ ਹੋਈ ਆ। ਦੂਜੀ ਲਾਸ਼ ਜਿਹੜੀ ਆ ਕਿਟਸਲੈਨੋ ਯੈਟ ਕਲੱਬ ਤੋਂ ਜਿਹੜੀ ਆ ਦੁਪਹਿਰ ਨੂੰ ਸੋਮਵਾਰ ਨੂੰ ਮਿਲੀ ਆ। ਹੁਣ ਜਿਹੜੀਆਂ ਦੋਵੇਂ ਲਾਸ਼ਾਂ ਆ, ਇਹਨਾਂ ਦੇ ਵਿੱਚ ਜਿਹੜੀਆਂ ਔਰਤਾਂ ਆ ਉਹਨਾਂ ਦੀ ਉਮਰ 20 ਤੋਂ 30 ਸਾਲ ਦੇ ਦਰਮਿਆਨ ਦੱਸੀ ਗਈ ਹੈ। ਪਹਿਲੀ ਲਾਸ਼ ਜਿਹੜੀ ਆ ਉਹ 'ਚ ਨਾ ਦੱਸਿਆ ਪੁਲਿਸ ਨੇ ਵੀ ਮਰਨ ਵਾਲੀ ਔਰਤ ਜਿਹੜੀ ਆ ਡਾਰਕ ਸਕਿਨ ਦੀ ਲੱਗਦੀ ਆ। ਸੋ ਡਾਰਕ ਸਕਿਨ ਤੋਂ ਭਾਵ ਕੀ ਆ, ਇਹਦੇ ਬਾਰੇ ਉਹਨਾਂ ਨੇ ਖੁੱਲ੍ਹ ਕੇ ਕੁਛ ਨਹੀਂ ਦੱਸਿਆ। ਇਹ ਮੌਤਾਂ ਕਿਸ ਹਾਲਾਤ ਵਿੱਚ ਹੋਈਆਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਉਲਟਾ ਲੋਕਾਂ ਤੋਂ ਸਹਿਯੋਗ ਮੰਗਿਆ ਵੀ ਜੇਕਰ ਕਿਸੇ ਨੇ ਦੇਖਿਆ ਹੋਵੇ ਕੁਝ ਵਾਪਰਦਾ ਐਤਵਾਰ ਨੂੰ ਇੰਗਲਿਸ਼ ਬੇ ਦੇ ਉੱਤੇ ਤੇ ਸੋਮਵਾਰ ਨੂੰ ਜਿਹੜੀ ਹੈਗੀ ਆ ਆਪਣੀ ਕਿਟਸਲੈਨੋ ਯੈਟ ਕਲੱਬ ਉਹਦੇ ਲਾਗੇ ਛਾਗੇ, ਤਾਂ ਜ਼ਰੂਰ ਵੈਨਕੂਵਰ ਪੁਲਿਸ ਦੇ ਨਾਲ ਸੰਪਰਕ ਕਰਨ, ਕਿਉਂਕਿ ਇੱਕ ਚਿੰਤਾ ਦਾ ਵਿਸ਼ਾ ਹੋ ਸਕਦਾ, ਕਿਉਂਕਿ ਜੇ ਇਹਦੇ ਪਿੱਛੇ ਕੋਈ ਅਪਰਾਧਿਕ ਕਾਰਵਾਈ ਆ ਤੇ ਇਹ ਵੀ ਹੋ ਸਕਦਾ ਵੀ ਇਹ ਕੋਈ ਸੀਰੀਅਲ ਕਿਲਰ ਵਗੈਰਾ ਦਾ ਕੋਈ ਕੰਮ ਹੋਵੇ। ਇਸ ਕਰਕੇ ਵੀ ਹੋਰ ਮੌਤਾਂ ਨਾ ਹੋਣ, ਉਹਨੂੰ ਰੋਕ ਲਈਏ, ਇਹਦੇ ਬਾਰੇ ਪਤਾ ਲਾਉਣਾ ਬੜਾ ਜ਼ਰੂਰੀ ਆ। ਸੋ ਉਹਨਾਂ ਨੇ ਲੋਕਾਂ ਤੋਂ ਇਸ ਮਾਮਲੇ ਵਿੱਚ ਸਹਿਯੋਗ ਮੰਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿਟੀ ਆਫ ਸਰੀ ਦੀ। ਸਰੀ ਸ਼ਹਿਰ ਜਿਹੜਾ ਜੀ ਉਹ ਜਿਵੇਂ ਅੱਗੇ ਵੀ ਕਈ ਵਾਰੀ ਦੱਸਿਆ ਕਿ ਆਉਣ ਵਾਲੇ ਸਾਲਾਂ 'ਚ ਵੈਨਕੂਵਰ ਤੋਂ ਵੀ ਵੱਡਾ ਹੋ ਜਾਣਾ ਤੇ ਇੱਥੇ 104 ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ। ਇੱਦਾਂ ਕਹਿ ਸਕਦੇ ਹਾਂ ਵੀ ਦੁਨੀਆ ਭਰ ਦੇ ਵਿੱਚੋਂ ਲੋਕ ਸਰੀ ਸ਼ਹਿਰ ਨੂੰ ਆਪਣਾ ਟਿਕਾਣਾ ਬਣਾ ਚੁੱਕੇ ਆ। ਇਹਦੇ ਵਿੱਚੋਂ Punjabi ਇੱਕ ਇਹੋ ਜਿਹੀ ਜ਼ੁਬਾਨ ਆ ਜਿੱਥੇ ਕਿ ਅੰਗਰੇਜ਼ੀ ਤੋਂ ਬਾਅਦ ਸਭ ਤੋਂ ਵੱਧ ਬੋਲੀ ਜਾਂਦੀ ਹੈ ਸਰੀ ਦੇ ਵਿੱਚ। ਤੇ ਸਿਟੀ ਆਫ ਸਰੀ ਤੇ ਕੌਂਸਲ ਦੀ ਜਿਹੜੀ ਜਾਣਕਾਰੀ ਆ ਉਹ ਬਹੁਤੀ ਕਰਕੇ ਅੰਗਰੇਜ਼ੀ ਵਿੱਚ ਹੁੰਦੀ ਆ। ਹੁਣ ਕੌਂਸਲ ਨੇ ਫੈਸਲਾ ਇਹ ਕੀਤਾ ਕਿ ਜਿਹੜੇ ਅਹਿਮ ਐਲਾਨ ਹੁੰਦੇ ਆ, ਕੋਈ ਓਪਨ ਹਾਊਸ ਆ, ਕੋਈ ਇਹੋ ਜਿਹੀ ਜਾਣਕਾਰੀ ਜਿਹੜੀ ਬਹੁਤ ਜ਼ਰੂਰੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਉਹਨੂੰ ਟਰਾਂਸਲੇਟ ਕਰਿਆ ਕਰੀਏ। ਸੋ ਇਹਦੇ ਵਾਸਤੇ ਫੈਸਲਾ ਇਹ ਕੀਤਾ ਗਿਆ ਵੀ ਉਹ ਬੋਲੀਆਂ ਜਿਹੜੀਆਂ ਸ਼ਹਿਰ ਦੇ ਵਿੱਚ 5% ਵਸੋਂ ਤੋਂ ਵੱਧ ਬੋਲੀ ਜਾਂਦੀ ਆ, ਜਿਹੜੀ ਸ਼ਹਿਰ ਦੀ ਵਸੋਂ ਦਾ 5% ਹਿੱਸਾ ਆ ਉਹ ਬੋਲੀ ਬੋਲਣ ਵਾਲੇ ਲੋਕ ਆ ਜਾਂ ਉਹ ਤੋਂ ਜ਼ਿਆਦਾ ਆ, ਉਹਦੇ ਵਾਸਤੇ ਤਰਜਮੇ ਕੀਤੇ ਜਾਣ। ਉਹ ਤਰਜਮੇ ਜਿਹੜੇ ਕਿਸੇ ਵੀ ਤਰੀਕੇ ਦੇ ਹੋ ਸਕਦੇ ਆ। ਹੋ ਸਕਦਾ ਕਿਤੇ ਵੀਡੀਓ ਬਣਾਉਣੀ ਪੈ ਜਾਵੇ Punjabi ਦੇ ਵਿੱਚ, ਕਿਤੇ ਆਡੀਓ ਬਣਾਉਣੀ ਪੈ ਜਾਵੇ, ਕਿਤੇ ਲਿਖ ਕੇ ਜਿਹੜੀ Punjabi ਉਹ ਭੇਜਣੀ ਪਵੇ ਪ੍ਰੈਸ ਰਿਲੀਜ਼ ਦੇ ਰੂਪ ਦੇ ਵਿੱਚ ਜਾਂ ਜਾਣਕਾਰੀ ਦੇ ਰੂਪ ਵਿੱਚ, ਉਹਦੇ ਵਾਸਤੇ ਉੱਦਮ ਕੀਤੇ ਜਾਣਗੇ। ਸੋ Punjabi ਮੁੱਖ ਤੌਰ ਦੇ ਉੱਤੇ ਸਿਟੀ ਆਫ ਸਰੀ ਦੇ ਵਿੱਚ ਹੁਣ ਬੋਲੀ ਜਾਂਦੀ ਆ ਤੇ ਇਹਦਾ ਤਰਜਮਾ ਕਰਕੇ ਕਈ ਅਹਿਮ ਐਲਾਨ ਜਿਹੜੇ ਆ ਜੀ ਉਹ ਹੁਣ ਦੇਖਣ ਸੁਣਨ ਨੂੰ ਪੜ੍ਹਨ ਨੂੰ ਮਿਲਿਆ ਕਰਨਗੇ। ਉਮੀਦ ਇਹ ਵੀ ਕੀਤੀ ਜਾਂਦੀ ਹੈ ਸਿਟੀ ਆਫ ਸਰੀ ਤੋਂ ਕਿ ਜਦੋਂ ਤਰਜਮਾ ਕਰਨਾ ਉਹਦੇ ਵਾਸਤੇ ਪ੍ਰੋਫੈਸ਼ਨਲ ਜਿਹੜੇ ਆ ਉਹ ਹੀ ਹਾਇਰ ਕੀਤੇ ਜਾਣ। ਇਹ ਨਾ ਹੋਵੇ ਵੀ Punjabi ਦਾ ਤਰਜਮਾ ਕਰਦਿਆਂ ਉਹ ਇੰਨੀ ਔਖੀ ਕਰ ਦੇਣ ਕਿ ਉਹ ਅੰਗਰੇਜ਼ੀ ਸਮਝਣੀ ਸੌਖੀ ਲੱਗੇ ਤੇ Punjabi ਸਮਝਣੀ ਔਖੀ ਲੱਗੇ, ਜਾਂ ਹੋਰ ਭਾਸ਼ਾਵਾਂ ਦੇ ਵਿੱਚ ਇੰਨੇ ਸ਼ਬਦ ਵਾੜ ਦਿੱਤੇ ਜਾਣ ਕਿ ਉਹ Punjabi ਦੇ ਅਰਥਾਂ ਦੇ ਅਨਰਥ ਕਰ ਦੇਣ। ਇਹਦੇ ਵਾਸਤੇ ਬਹੁਤ ਧਿਆਨ ਰੱਖਣ ਦੀ ਲੋੜ ਹੈਗੀ ਆ। ਬਾਕੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੰਮ ਬਹੁਤ ਵਧੀਆ ਆ, ਕਿਉਂਕਿ ਵਾਕਿਆ ਹੀ ਕਈ ਜਿਹੜੇ ਕਾਰਵਾਈਆਂ ਸ਼ਹਿਰ ਦੀਆਂ ਆ ਜਾਂ ਕਈ ਐਲਾਨ ਆ, ਉਹ ਹਰੇਕ ਲੋਕ ਵਾਸਤੇ ਪੜ੍ਹਨੇ ਸਮਝਣੇ ਬੜੇ ਔਖੇ ਹੋ ਜਾਂਦੇ ਆ। ਤੇ ਜੇਕਰ ਉਹਨਾਂ ਦੀ ਭਾਸ਼ਾ ਦੇ ਵਿੱਚ ਇਹ ਗੱਲ ਉਹਨਾਂ ਤੱਕ ਪਹੁੰਚਾਈ ਜਾਵੇ, ਉਹਦਾ ਫਾਇਦਾ ਹੋ ਸਕਦਾ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ BC ਦੇ ਵਿੱਚ Punjabi ਨੂੰ ਬਹੁਤ ਮਾਨਤਾ ਪਹਿਲਾਂ ਹੀ ਮਿਲ ਚੁੱਕੀ ਆ, ਸਕੂਲਾਂ ਦੇ ਵਿੱਚ ਵੀ ਇਹ ਪੜ੍ਹਾਈ ਜਾਂਦੀ ਆ ਤੇ BC ਸਰਕਾਰ ਦੇ ਜਾਂ ਸਰਕਾਰੀ ਅਦਾਰੇ ਜਿਹੜੇ ਆ ਜਾਂ ਈਵਨ ਗੈਰ ਸਰਕਾਰੀ ਅਦਾਰੇ ਆ, ਉਹ ਵੀ ਬਹੁਤ ਸਾਰੀ ਸੂਚਨਾ ਜਾਣਕਾਰੀ Punjabi ਦੇ ਵਿੱਚ ਦਿੰਦੇ ਆ। ਸੋ ਜੇਕਰ ਅਸੀਂ ਆਪਣੇ ਮੀਡੀਆ ਦੀ ਗੱਲ ਕਰੀਏ ਤਾਂ ਤੁਹਾਨੂੰ ਜਿਹੜੀਆਂ ਪ੍ਰੈਸ ਰਿਲੀਜ਼ ਆਉਂਦੀਆਂ BC ਸਰਕਾਰ ਵੱਲੋਂ, ਉਹ ਅੰਗਰੇਜ਼ੀ ਦੇ ਨਾਲ ਨਾਲ Punjabi ਦੇ ਵਿੱਚ ਵੀ ਆਉਂਦੀਆਂ। ਸੋ ਜੇਕਰ ਕਿਸੇ ਮਿਨਿਸਟਰ ਨੇ ਕੋਈ ਐਲਾਨ ਕੀਤਾ ਆ, ਮੁੱਖ ਮੰਤਰੀ ਨੇ ਕੁਝ ਕਿਹਾ, ਸਰਕਾਰ ਕੋਈ ਫੈਸਲਾ ਕਰਨ ਜਾ ਰਹੀ ਆ, ਉਹਦੀ ਜਾਣਕਾਰੀ ਸਾਨੂੰ Punjabi ਦੇ ਵਿੱਚ ਕਰਕੇ ਵੀ ਭੇਜੀ ਜਾਂਦੀ ਹੈ ਤਾਂ ਕਿ ਸਾਡੇ ਵਾਸਤੇ ਅਗਾਂਹ ਲੋਕਾਂ ਨੂੰ ਉਹ ਗੱਲ ਪਹੁੰਚਾਉਣੀ ਸੌਖੀ ਹੋ ਜਾਵੇ। ਸੋ BC ਦੇ ਵਿੱਚ Punjabi ਦੀ ਪੂਰੀ ਚੜ੍ਹਾਈ ਹੈ ਜੀ ਤੇ ਸਰੀ ਦੇ ਵਿੱਚ ਤਾਂ ਪੂਰੀ ਚੜ੍ਹਾਈ ਹੈ। ਸਰੀ ਦੀ ਜਿਹੜੀ ਪੋਪੂਲੇਸ਼ਨ ਆ, ਇਹਦੇ ਬਾਰੇ ਜਿਹੜੇ ਅੰਕੜੇ ਆਏ ਆ ਬੜੇ ਹੈਰਾਨ ਕਰਨ ਵਾਲੇ ਆ ਕਿ ਸ਼ਹਿਰ ਦੀ ਅੱਧੋਂ ਵੱਧ ਆਬਾਦੀ ਇਹੋ ਜਿਹੀ ਆ ਜਿਹੜੀ ਕਿ ਕਿਸੇ ਹੋਰ ਮੁਲਕ ਦੀ ਜੰਮਪਲ ਆ। ਮਤਲਬ ਕਿ ਇਹ ਕਹਿ ਲਓ ਵੀ ਸਰੀ ਦੇ ਵਿੱਚ ਜਿਹੜੇ ਕੈਨੇਡੀਅਨ ਰੀਅਲ ਆ, Canada ਦੇ ਜੰਮਪਲ, ਉਹ 50% ਤੋਂ ਵੀ ਥੋੜ੍ਹੇ ਰਹਿ ਗਏ ਆ। ਹੋਰਾਂ ਮੁਲਕਾਂ ਦੇ ਜੰਮਪਲ ਜਿਹੜੇ ਇੱਥੇ ਆਏ ਹੋਏ ਆ, ਉਹਨਾਂ ਦੀ ਗਿਣਤੀ 50% ਤੋਂ ਵੱਧ ਗਈ ਆ ਤੇ 38% ਸਰੀ ਸ਼ਹਿਰ ਦੇ ਵਿੱਚ ਲੋਕ ਉਹ ਰਹਿੰਦੇ ਆ ਜਿਨ੍ਹਾਂ ਦੀ ਪਹਿਲੀ ਲੈਂਗੁਏਜ ਇੰਗਲਿਸ਼ ਨਹੀਂ ਹੈਗੀ, ਉਹ ਕੋਈ ਹੋਰ ਜ਼ਬਾਨ ਬੋਲਦੇ ਆ। ਸੋ ਇਹ ਬੜੇ ਦਿਲਚਸਪ ਅੰਕੜੇ, ਸਟੈਟਿਸਟਿਕਸ ਜਿਹੜੇ ਆ ਉਹ ਮਿਲੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੈਸਪਰ ਸ਼ਹਿਰ ਦੀ। ਜਦੋਂ ਆਪਾਂ ਇੱਥੋਂ ਵੈਨਕੂਵਰ ਤੋਂ, ਸਰੀ ਤੋਂ ਜਾਂਦੇ ਹਾਂ ਐਡਮਿੰਟਨ ਨੂੰ, ਤਾਂ ਰਾਹ ਦੇ ਵਿੱਚ ਜੈਸਪਰ ਸ਼ਹਿਰ ਪੈਂਦਾ ਆ। ਦੁਨੀਆ ਭਰ ਤੋਂ ਲੋਕ ਇੱਥੇ ਘੁੰਮਣ ਫਿਰਨ ਲਈ ਆਉਂਦੇ ਆ। ਜੈਸਪਰ, ਬੈਂਫ, ਲੇਕ ਲੂਈਸ, ਇਹ ਸਾਰਾ ਇਲਾਕਾ ਲਾਗੇ ਲਾਗੇ ਆ, ਬਹੁਤ ਹੀ ਸੋਹਣਾ ਆ। ਇੱਥੇ ਨੀਲੀਆਂ ਝੀਲਾਂ, ਬਹੁਤ ਹੀ ਸੁੰਦਰ ਜਿਹੜੀਆਂ ਪਹਾੜੀਆਂ, ਗਲੇਸ਼ੀਅਰ ਅਤੇ ਹੋਰ ਬਹੁਤ ਸਾਰੀ ਆਊਟਡੋਰ ਐਕਟੀਵਿਟੀ ਹੁੰਦੀ ਆ। ਹਰ ਸਾਲ ਸੈਂਕੜੇ ਨਹੀਂ ਲੱਖਾਂ ਸੈਲਾਨੀ ਜਿਹੜੇ ਆ ਦੁਨੀਆ ਭਰ ਦੇ ਵਿੱਚੋਂ ਜੈਸਪਰ, ਬੈਂਫ ਵਗੈਰਾ ਦੇਖਣ ਆਉਂਦੇ ਆ। ਪਰ ਹੁਣ ਮਾਰ ਇਹ ਪਈ ਆ ਕਿ ਜਦੋਂ BC ਦੇ ਵਿੱਚ ਜੰਗਲੀ ਅੱਗਾਂ ਲੱਗੀਆਂ ਹੋਈਆਂ, ਅਲਬਰਟਾ ਦੀ ਨਾਲ ਦੀ ਸਰਹੱਦ ਦੇ ਉੱਤੇ ਲੱਗੀਆਂ ਹੋਈਆਂ, ਤਾਂ ਜੈਸਪਰ ਜਿਹੜਾ ਕਿ ਅਲਬਰਟਾ ਦਾ ਸ਼ਹਿਰ ਆ, ਇਹਨੂੰ ਵੀ ਅੱਗ ਨੇ ਘੇਰ ਲਿਆ ਹੋਇਆ। ਤੇ ਅੱਗ ਇਸ ਕਦਰ ਭਾਰੂ ਆ ਕਿ ਜਿਹੜੇ ਉੱਥੋਂ ਦੇ ਪ੍ਰਸ਼ਾਸਨ ਵਾਲੇ ਨੇ, ਉਹਨਾਂ ਨੇ ਜੈਸਪਰ ਸ਼ਹਿਰ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਆ। 4700 ਦੇ ਕਰੀਬ ਲੋਕ ਪੱਕੇ ਤੌਰ ਤੇ ਜੈਸਪਰ 'ਚ ਵੱਸਦੇ ਆ ਤੇ ਸੈਂਕੜੇ ਹਜ਼ਾਰਾਂ ਹੋਰ ਨੇ ਜਿਹੜੇ ਘੁੰਮਣ ਫਿਰਨ ਲਈ ਉੱਥੇ ਜਾ ਕੇ ਹੋਟਲਾਂ ਮੋਟਲਾਂ ਦੇ ਵਿੱਚ ਆਪਣਾ ਗੁਜ਼ਾਰਾ ਕਰਦੇ ਆ। ਸੋ ਉਹਨਾਂ ਨੂੰ ਸਾਰਿਆਂ ਨੂੰ ਹੀ ਕੱਲ੍ਹ ਕਹਿ ਦਿੱਤਾ ਗਿਆ ਵੀ ਅੱਗ ਬੜੀ ਭਿਆਨਕ ਆ, ਸ਼ਹਿਰ ਦੀ ਲਪੇਟ ਵਿੱਚ ਆ ਸਕਦਾ, ਇਸ ਕਰਕੇ ਰਾਈਟ ਅਵੇ ਇਵੈਕੂਏਟ ਕਰੋ, ਰਾਈਟ ਅਵੇ ਸ਼ਹਿਰ ਜਿਹੜਾ ਖਾਲੀ ਕਰਨਾ ਪੈਣਾ। ਸੋ ਜਿਹੜਾ ਹਾਈਵੇ 16 ਆ ਜੀ, ਉਹ ਇੱਕ ਪਾਸਾ ਉਹਦਾ ਬੰਦ ਹੋ ਗਿਆ ਤੇ ਦੂਜਾ ਪਾਸਾ ਜਿਹੜਾ BC ਵੱਲ ਨੂੰ ਜਾਂਦਾ ਉਹ ਖੁੱਲ੍ਹਾ ਆ। ਸੋ ਜਦੋਂ ਤੁਸੀਂ ਅੰਦਾਜ਼ਾ ਲਾਓ ਵੀ ਹਜ਼ਾਰਾਂ ਲੋਕ ਇੱਕੋ ਵੇਲੇ ਬਾਹਰ ਨਿਕਲ ਪੈਣਗੇ ਤਾਂ ਟ੍ਰੈਫਿਕ ਤਾਂ ਹੋਊਗਾ ਹੀ। ਸੋ ਬਹੁਤ ਵੱਡੀ ਹੀ ਗਿਣਤੀ ਦੇ ਵਿੱਚ ਲੋਕ ਜਿਹੜੇ ਸੜਕਾਂ ਦੇ ਉੱਤੇ ਫਸੇ ਹੋਏ ਆ, ਉਹ BC ਦੇ ਸ਼ਹਿਰ ਵੇਲਮਾਊਂਟ ਵੱਲ ਨੂੰ ਆ ਰਹੇ ਆ। ਵੇਲਮਾਊਂਟ ਦੇ ਵਿੱਚ ਵੀ ਸਾਰਿਆਂ ਨੂੰ ਜਗ੍ਹਾ ਨਹੀਂ ਮਿਲਣੀ, ਹੋਰ ਪਾਸਿਆਂ ਆਸਿਆਂ ਨੂੰ ਖਿੱਲਰਨਗੇ। ਪਰ ਜੈਸਪਰ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਉੱਥੋਂ ਦੇ ਲੋਕਾਂ ਨੂੰ ਹਾਲ ਦੀ ਘੜੀ ਸ਼ਹਿਰ ਛੱਡਣਾ ਪਿਆ ਆ, ਕਿਉਂਕਿ ਉੱਥੇ ਧੂੰਆਂ ਬਹੁਤ ਹੋ ਗਿਆ ਆ। ਉਮੀਦ ਕੀਤੀ ਜਾਂਦੀ ਹੈ ਕਿ ਜਿਹੜੇ ਅੱਗ ਬੁਝਾਊ ਦਸਤੇ ਆ ਉਹ ਕੰਟਰੋਲ ਕਰ ਲੈਣਗੇ, ਕਿਉਂਕਿ ਬਹੁਤ ਸਾਰੇ ਜਹਾਜ਼ਾਂ, ਹੈਲੀਕਾਪਟਰਾਂ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ਹਿਰ ਨੂੰ ਬਚਾ ਲਿਆ ਜਾਊਗਾ। ਪਰ ਧੂੰਆਂ ਸ਼ਹਿਰ ਦੇ ਵਿੱਚ ਆ ਗਿਆ ਸੀ ਕਰਕੇ ਇਸ ਵਾਸਤੇ ਉੱਥੇ ਦੇ ਲੋਕਾਂ ਦੇ ਲਈ ਸਾਹ ਲੈਣਾ ਬਹੁਤ ਔਖਾ ਹੋਇਆ ਸੀ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਸ਼ਹਿਰ ਛੱਡ ਕੇ ਇੱਥੋਂ ਚਲੇ ਜਾਓ। ਸੋ ਜੇਕਰ ਤੁਸੀਂ ਅਲਬਰਟਾ ਜਾ ਰਹੇ ਆ ਸੜਕ ਦੇ ਰਾਸਤੇ ਜਾਂ ਉੱਧਰੋਂ ਵਾਪਸ ਆ ਰਹੇ ਆ, ਤਾਂ ਤੁਹਾਨੂੰ ਟ੍ਰੈਫਿਕ ਦੀ ਕਾਫੀ ਸਮੱਸਿਆ ਜਿਹੜੀ ਆ ਸਕਦੀ ਆ। ਉਸ ਹਿਸਾਬ ਦੇ ਨਾਲ ਦੇਖ ਕੇ ਪ੍ਰੋਗਰਾਮ ਬਣਾਇਓ, ਜਾਂ ਤੁਸੀਂ ਕੈਲਗਰੀ ਵੱਲ ਦੀ ਜਾ ਸਕਦੇ ਆ, ਕਿਉਂਕਿ ਇਹਨਾਂ ਦਿਨੀਂ ਗਰਮੀਆਂ ਦੀ ਛੁੱਟੀਆਂ ਆ ਬੱਚਿਆਂ ਨੂੰ, ਬਹੁਤ ਸਾਰੇ ਲੋਕਾਂ ਨੇ ਪ੍ਰੋਗਰਾਮ ਬਣਾਏ ਹੁੰਦੇ ਆ। ਖਾਸ ਕਰਕੇ ਜੈਸਪਰ, ਬੈਂਫ, ਲੇਕ ਲੂਇਸ ਦੇਖਣ ਨੂੰ ਇੱਕ ਬਹੁਤ ਵਧੀਆ ਟਿਕਾਣਾ ਆ। ਸੋ ਇਹ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉੱਥੇ ਹਾਲਾਤ ਲਗਭਗ ਇਹੋ ਜਿਹੇ ਬਣੇ ਹੋਏ ਆ, ਤੁਹਾਨੂੰ ਆਪਣਾ ਪ੍ਰਬੰਧ ਕਰਕੇ ਹੀ ਉੱਧਰ ਨੂੰ ਤੁਰਨਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ। ਅਮਰੀਕਾ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਿਹੜੀ ਰਾਸ਼ਟਰਪਤੀ ਦੀ ਚੋਣ ਲੜ ਰਹੇ ਉਮੀਦਵਾਰ ਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੇ ਹਮਲਾ ਹੋਇਆ ਸੀਗਾ। 8 ਗੋਲੀਆਂ ਉਹਨਾਂ ਦੇ ਉੱਤੇ ਚਲਾਈਆਂ ਗਈਆਂ ਜਦੋਂ ਉਹ ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀਗੇ। ਗੋਲੀ ਉਹਨਾਂ ਦੇ ਕੰਨ ਦੇ ਨਾਲ ਖਹਿ ਕੇ ਲੰਘ ਗਈ, ਪਰ ਉਹਨਾਂ ਦਾ ਆਪਣਾ ਬਚਾਅ ਹੋ ਗਿਆ। 2 ਮੌਤਾਂ ਹੋਰ ਜਿਹੜੀਆਂ ਹੋ ਗਈਆਂ। ਹੁਣ ਇਹਦਾ ਸਾਰਾ ਜਿਹੜਾ ਜ਼ਿੰਮਾ ਆ ਉਹ ਕਿਹਦੇ ਸਿਰ ਪਾਇਆ ਜਾਵੇ, ਇਸ ਵਾਸਤੇ ਇੱਕ ਮੋਢਾ ਲੱਭਿਆ ਜਾ ਰਿਹਾ ਸੀਗਾ। ਤੇ ਅਖੀਰ ਨੂੰ ਅਮਰੀਕਨ ਸੀਕਰੇਟ ਸਰਵਿਸ ਦੀ ਡਾਇਰੈਕਟਰ ਜਿਹੜੀ ਹੈ ਜੀ ਬੀਬੀ ਕਿੰਬਰਲੀ ਚੈਟਲ, ਉਹਨੇ ਇਹ ਜ਼ਿੰਮੇਵਾਰੀ ਕਬੂਲਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨੇ ਇੱਕ ਈਮੇਲ ਦੇ ਵਿੱਚ ਆਖਿਆ ਕਿ ਮੈਨੂੰ ਬੜੇ ਭਰੇ ਮਨ ਦੇ ਨਾਲ ਇਹ ਗੱਲ ਕਹਿਣੀ ਪੈਂਦੀ ਆ ਕਿ ਮੈਂ ਇਸ ਫੇਲੀਅਰ ਦੀ ਜ਼ਿੰਮੇਵਾਰੀ ਲੈਂਦੀ ਆ। ਉਹ ਕਹਿੰਦੀ ਵੀ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਸੀਗੀ ਉਹਦੇ ਵਿੱਚ ਕੁਤਾਹੀ ਹੋਈ ਆ। ਟਰੰਪ ਉਹਨਾਂ ਦੇ ਉੱਤੇ ਹਮਲਾ ਹੁੰਦਾ ਇਹ ਤੋਂ ਪਹਿਲੇ ਰੋਕਣਾ ਚਾਹੀਦਾ ਸੀਗਾ। ਸੋ ਕਿਤੇ ਨਾ ਕਿਤੇ ਸੀਕਰੇਟ ਸਰਵਿਸ ਜਿਹੜੀ ਆ ਫੇਲ ਹੋਈ ਆ, ਤੇ ਕਿਉਂਕਿ ਉਹ ਸੀਕਰੇਟ ਸਰਵਿਸ ਦੇ ਮੁਖੀ ਆ, ਸਾਰੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ, ਇਸ ਕਰਕੇ ਉਹ ਬੜੇ ਭਰੇ ਮਨ ਦੇ ਨਾਲ ਆਪਣੇ ਅਹੁਦੇ ਤੋਂ ਪਰੇ ਹੋ ਰਹੇ ਆ। ਕਹਿੰਦੇ ਫੈਸਲਾ ਲੈਣਾ ਮੇਰੇ ਲਈ ਬਹੁਤ ਮੁਸ਼ਕਲ ਸੀ, ਪਰ ਇਹ ਫੈਸਲਾ ਮੈਨੂੰ ਲੈਣਾ ਪੈਣਾ। ਹੋਇਆ ਕੀ ਹੈ ਕਿ ਕਾਂਗਰਸ ਦੇ ਵਿੱਚ ਉਹਨਾਂ ਦੀ ਪੇਸ਼ੀ ਸੀਗੀ, ਸੈਨੇਟਰ ਕਾਂਗਰਸਮੈਨ ਉਹਨਾਂ ਨੂੰ ਪੁੱਛ ਰਹੇ ਸੀਗੇ, ਬੜੇ ਤਿੱਖੇ ਸਵਾਲ ਉਹਨਾਂ ਨੂੰ ਕੀਤੇ ਗਏ, ਪੂਰਾ ਨੇਲ ਕੀਤਾ ਗਿਆ ਉਹਨਾਂ ਨੂੰ ਉਹਨਾਂ ਦੀ ਇੰਟਰਵਿਊ ਦੇ ਵਿੱਚ, ਤੇ ਤਾਂ ਕਿ ਗਾਹਾਂ ਤੋਂ ਇਹ ਕੁਤਾਹੀ ਨਾ ਹੋਵੇ ਇਸ ਵਾਸਤੇ ਅਫਸਰਸ਼ਾਹੀ ਨੂੰ ਇੱਕ ਸਖਤ ਸੁਨੇਹਾ ਦੇਣ ਦੀ ਜ਼ਰੂਰਤ ਸੀ, ਜਿਸ ਕਰਕੇ ਹੁਣ ਬੀਬੀ ਚੇਟਲ ਦੀ ਬਲੀ ਜਿਹੜੀ ਆ ਉਹ ਲੈ ਲਈ ਗਈ ਆ। ਤੇ ਉਮੀਦ ਆ ਕਿ ਗਾਹਾਂ ਤੋਂ ਹੁਣ ਕਾਫੀ ਖਿਆਲ ਰੱਖਿਆ ਜਾਊਗਾ। ਤੇ ਇਹ ਵੀ ਇੱਕ ਜ਼ਿੰਮੇਵਾਰੀ ਵਾਲੀ ਗੱਲ ਹੁੰਦੀ ਹੈ ਕਿ ਕੋਈ ਵੱਡੇ ਅਹੁਦੇ ਦੇ ਉੱਤੇ ਵਿਅਕਤੀ ਕਈ ਵਾਰੀ ਇੱਦਾਂ ਹੁੰਦਾ ਵੀ ਹੋਰ ਮੁਲਕਾਂ ਦੇ ਵਿੱਚ ਇਹ ਕਹਿਣ ਲੱਗ ਪੈਂਦਾ ਮੇਰਾ ਨਹੀਂ ਕਸੂਰ, ਫਲਾਣੇ ਦਾ ਸੀਗਾ, ਉਹਨੇ ਆਪਣਾ ਕੰਮ ਨਹੀਂ ਸਹੀ ਕੀਤਾ, ਪਰ ਇਹਨਾਂ ਨੇ ਨੈਤਿਕ ਤੌਰ ਦੇ ਉੱਤੇ ਆਪਣੀ ਜ਼ਿੰਮੇਵਾਰੀ ਕਬੂਲਦਿਆਂ ਅਸਤੀਫਾ ਦੇ ਦਿੱਤਾ ਆ।
ਤੇ ਇਹ ਗੱਲ ਕਹੀ ਆ ਕਿ ਰਾਸ਼ਟਰਪਤੀ ਜਿਹੜੇ ਸਾਬਕਾ ਟਰੰਪ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਹ ਨਾਕਾਮ ਰਹੇ ਆ। ਇਹਦਾ ਖੁਦਾ ਨਖਾਸਤਾ ਬਚਾਅ ਹੋ ਗਿਆ। ਗੋਲੀ ਜਿਹੜੀ ਆ ਉਹ ਕੰਨ ਦੇ ਕੋਲੋਂ ਲੰਘ ਗਈ, ਮਾੜੀ ਜਿਹੀ ਲੱਗੀ ਆ, ਕਿਉਂਕਿ ਉਹ ਵੀ ਤਾਂ ਕਿਉਂਕਿ ਉਹਨਾਂ ਨੇ ਐਨ ਮੌਕੇ ਦੇ ਉੱਤੇ ਆਪਣਾ ਸਿਰ ਘੁਮਾ ਲਿਆ ਸੀਗਾ। ਸੋ ਜੇਕਰ ਸਿਰ ਨਾ ਘੁਮਾਉਂਦੇ ਤਾਂ ਗੋਲੀ ਮੱਥੇ 'ਚ ਲੱਗਣੀ ਤੈਅ ਸੀਗੀ ਤੇ ਮੱਥੇ ਦੇ ਵਿੱਚ ਲੱਗੀ ਗੋਲੀ ਦੇ ਵਿੱਚ ਸ਼ਾਇਦ ਟਰੰਪ ਉਹਨਾਂ ਦਾ ਬਚਾਅ ਨਾ ਹੁੰਦਾ। ਸੋ ਇੱਕ ਪਾਸੇ ਤਾਂ ਕਹਿ ਸਕਦੇ ਹਾਂ ਵੀ ਰੱਬ ਨੇ ਬਚਾਇਆ ਉਹਨਾਂ ਨੂੰ ਤੇ ਦੂਜੇ ਪਾਸੇ ਹੁਣ ਜ਼ਿੰਮੇਵਾਰੀ ਜਿਹੜੀ ਅਮਰੀਕਨ ਸੀਕਰੇਟ ਸਰਵਿਸਿਜ਼ ਨੇ ਕਬੂਲ ਲਈ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਦੁਨਿਆਵੀ ਹਾਲਾਤ ਦੀ, ਤਾਂ ਫਲਸਤੀਨ ਅਤੇ ਇਜ਼ਰਾਈਲ ਦਾ ਮਸਲਾ ਜਿਹੜਾ ਕਾਫੀ ਵੱਡਾ ਬਣਿਆ ਹੋਇਆ। ਇੱਕ ਪਾਸੇ ਇਜ਼ਰਾਈਲ ਦੇ ਜਿਹੜੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਸੌਰੀ, ਬੈਂਜਾਮਿਨ ਨੇਤਨਯਾਹੂ ਅਮਰੀਕਾ ਆਏ ਹੋਏ ਆ। ਅਮਰੀਕਾ ਆਉਣ ਦੇ ਉੱਤੇ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਬਹੁਤ ਹੋ ਰਹੇ ਆ। ਬਹੁਤ ਸਾਰੇ ਸਿਆਸਤਦਾਨ ਉਹਨਾਂ ਦੀ ਸਪੋਰਟ ਕਰ ਰਹੇ ਆ ਤੇ ਬਹੁਤ ਸਾਰੇ ਸਿਆਸਤਦਾਨ ਉਹਨਾਂ ਨੂੰ ਚੰਗਾ ਮਾੜਾ ਵੀ ਕਹਿ ਰਹੇ ਆ। ਪਰ ਅਮਰੀਕਨ ਸਟੇਟ ਜਿਹੜੀ ਹੈਗੀ ਆ, ਡੀਪ ਸਟੇਟ ਆ, ਉਹ ਹਮੇਸ਼ਾ ਇਜ਼ਰਾਈਲ ਦੇ ਨਾਲ ਠੋਕ ਕੇ ਖੜ੍ਹੀ ਆ। ਉਹਨਾਂ ਨੂੰ ਅਸਲਾ ਵੀ ਦਿੱਤਾ ਜਾ ਰਿਹਾ, ਪੈਸਾ ਵੀ ਦਿੱਤਾ ਜਾ ਰਿਹਾ ਆ। ਪਰ ਦੂਜੇ ਪਾਸੇ ਜੇ ਗੱਲ ਫਲਸਤੀਨ ਦੀ ਕਰੀਏ ਤਾਂ ਫਲਸਤੀਨ ਦੀ ਵੀ ਦੁਨੀਆ ਦੇ ਵਿੱਚ ਸਪੋਰਟ ਕਾਫੀ ਵਧੀਆ। ਸੋ ਫਲਸਤੀਨੀ ਇੱਕ ਪਾਸੇ ਤਾਂ ਇਜ਼ਰਾਈਲ ਦੇ ਨਾਲ ਲੜ ਰਹੇ ਆ, ਦੂਜੇ ਪਾਸੇ ਆਪਸ ਵਿੱਚ ਵੀ ਲੜ ਰਹੇ ਆ। ਜਿਵੇਂ ਸਿੱਖਾਂ ਦੀਆਂ ਜਥੇਬੰਦੀਆਂ ਵਾਲੇ ਹਾਲ ਆ ਵੀ ਇਹ ਭਾਰਤੀ ਸਟੇਟ ਦੇ ਨਾਲ ਵੀ ਜੂਝਦੀਆਂ ਰਹਿੰਦੀਆਂ ਤੇ ਆਪਸ ਦੇ ਵਿੱਚ ਵੀ ਇੱਕ ਦੂਜੇ ਨਾਲ ਜੂਝਦੀਆਂ ਰਹਿੰਦੀਆਂ। ਹੁਣ ਚੀਨ ਨੇ ਕੀ ਕੀਤਾ ਵੀ ਇੱਕ ਬੜੇ ਭਾਈ ਵਾਲੀ ਭੂਮਿਕਾ ਨਿਭਾਈ ਆ। ਹੁੰਦਾ ਕੀ ਸੀ ਵੀ ਅੱਗੇ ਜੇਕਰ ਕਿਸੇ ਮੁਲਕ ਦੇ ਵਿੱਚ ਸਮਝੌਤਾ ਕਰਾਉਣਾ ਤਾਂ ਅਮਰੀਕਾ, ਇੰਗਲੈਂਡ ਵਾਲੇ ਮੋਹਰੀ ਬਣਦੇ ਹੁੰਦੇ ਸੀਗੇ ਜਾ ਕੇ। ਪਰ ਹੁਣ ਹਾਲਾਤ ਦੁਨੀਆ ਦੇ ਇਹੋ ਜਿਹੇ ਹੋ ਰਹੇ ਆ ਕਿ ਚੀਨ ਇਹੋ ਜਿਹੀ ਭੂਮਿਕਾ ਨਿਭਾਉਣ ਲੱਗਾ ਤੇ ਫਲਸਤੀਨ ਵਾਲੇ ਮਾਮਲੇ ਵਿੱਚ ਵੀ ਅਜਿਹਾ ਹੀ ਹੋਇਆ। ਫਲਸਤੀਨ ਦੇ ਲੀਡਰ ਜਿਹੜੇ ਆ ਉਹ ਚੀਨ ਦੇ ਵਿੱਚ ਸੱਦੇ ਗਏ ਤੇ ਉੱਥੇ ਉਹਨਾਂ ਦੇ ਕੋਲੋਂ ਇੱਕ ਸਮਝੌਤੇ ਤੇ ਦਸਤਖਤ, ਰਾਜੀਨਾਮੇ ਦੇ ਉੱਤੇ ਦਸਤਖਤ ਸਰਬਸੰਮਤੀ ਦੇ ਨਾਲ ਕਰਵਾਏ ਗਏ ਆ। ਕਿਸੇ ਇੱਕ ਗਰੁੱਪ ਕੋਲੋਂ ਨਹੀਂ, ਦੋ ਕੋਲੋਂ ਨਹੀਂ, ਚੌਂ ਕੋਲੋਂ ਨਹੀਂ, ਬਲਕਿ 14 ਗਰੁੱਪ ਸੱਦੇ ਗਏ ਸੀਗੇ। ਉਹ 14 ਗਰੁੱਪ ਜਿਹੜੇ ਕਿ ਫਲਸਤੀਨ ਦੀ ਆਜ਼ਾਦੀ ਲਈ ਯਤਨਸ਼ੀਲ ਆ, ਪਰ ਨਾਲ ਆਪਸ ਵਿੱਚ ਲੜਦੇ ਰਹਿੰਦੇ ਸੀਗੇ। ਇਹਨਾਂ ਵਿੱਚੋਂ ਸਭ ਤੋਂ ਵੱਡੇ ਦੋ ਗਰੁੱਪ ਹਮਾਸ ਅਤੇ ਫਤਿਹ ਆ। ਹਮਾਸ ਉਹ ਜਥੇਬੰਦੀ ਆ ਜਿਹਨੇ 7 ਅਕਤੂਬਰ ਨੂੰ ਇਜ਼ਰਾਈਲ ਤੇ ਅਟੈਕ ਕੀਤਾ ਸੀਗਾ ਤੇ ਹਥਿਆਰਬੰਦ ਸੰਘਰਸ਼ ਵਿੱਚ ਯਕੀਨ ਰੱਖਦੀ ਆ। ਦੂਜਾ ਗਰੁੱਪ ਫਤਿਹ ਆ, ਜਿਹਦੀ ਅਗਵਾਈ ਕਿਸੇ ਵੇਲੇ ਯਾਸਰ ਅਰਾਫਾਤ ਨੇ ਕੀਤੀ ਆ, ਜਿਹਦੇ ਕਿ ਇੰਡੀਆ ਦੇ ਨਾਲ ਸੰਬੰਧ ਬੜੇ ਮਜ਼ਬੂਤ ਰਹੇ ਆ। ਤੇ ਉਹ ਜਿਹੜੀ ਜਥੇਬੰਦੀ ਆ ਉਹ ਰਾਜਨੀਤਿਕ ਤੌਰ ਦੇ ਉੱਤੇ ਜਿਹੜੇ ਟੀਚੇ ਸਰ ਕਰਕੇ ਫਲਸਤੀਨ ਦੀ ਆਜ਼ਾਦੀ ਚਾਹੁੰਦੀ ਆ। ਇਹਨਾਂ ਦੀ ਆਪਸ ਵਿੱਚ ਜਿਹੜੀ ਆ ਬਿਲਕੁਲ ਨਹੀਂ ਸੀ ਬਣਦੀ, ਇੱਟ ਕੁੱਤੇ ਵਾਲਾ ਵੈਰ ਸੀਗਾ ਤੇ ਨਾਲ 12 ਜਥੇਬੰਦੀਆਂ ਹੋਰ ਸੀ, ਕਿਸੇ ਦੀ ਵੀ ਇੱਕ ਦੂਜੇ ਦੇ ਨਾਲ ਬਣਦੀ ਨਹੀਂ ਸੀਗੀ। ਪਰ ਕਮਾਲ ਦੀ ਗੱਲ ਦੇਖੋ ਵੀ ਚੀਨ ਨੇ 14 ਦੀਆਂ 14 ਜਥੇਬੰਦੀਆਂ ਦੇ ਮੁਖੀ ਬੀਜਿੰਗ ਦੇ ਵਿੱਚ ਸੱਦ ਕੇ ਉੱਥੇ ਇੱਕ ਸਮਝੌਤਾ ਕਰਾ ਦਿੱਤਾ ਹੈ ਜੀ, ਤੇ ਇਹਨੂੰ ਨੈਸ਼ਨਲ ਯੂਨਿਟੀ ਕਿਹਾ ਗਿਆ ਇਹਨੂੰ। ਤੇ ਇਹ ਕਿਹਾ ਗਿਆ ਕਿ ਹੁਣ ਬੀਜਿੰਗ ਡੈਕਲੇਰੇਸ਼ਨ ਤੋਂ ਬਾਅਦ ਫਲਸਤੀਨ ਦੀਆਂ ਇਹ ਜਥੇਬੰਦੀਆਂ ਆਪਸ ਦੇ ਵਿੱਚ ਲੜਨਗੀਆਂ ਨਹੀਂ, ਬਲਕਿ ਇਕੱਠੀਆਂ ਹੋ ਕੇ ਇਜ਼ਰਾਈਲ ਦਾ ਮੁਕਾਬਲਾ ਕਰਨਗੀਆਂ। ਸੋ ਇਹਦੇ ਮਤਲਬ ਬੜੇ ਸਾਫ਼ ਤੇ ਸਪਸ਼ਟ ਨਿਕਲਦੇ ਆ ਵੀ ਚੀਨ ਜਿਹੜਾ ਪਹਿਲਾਂ ਤਾਂ ਇਹ ਕਹਿੰਦਾ ਸੀ ਵੀ ਮੈਂ ਕਿਸੇ ਪਾਸੇ ਨਹੀਂ ਹੈਗਾ, ਪਰ ਵੈਸੇ ਉਹ ਇਹ ਗੱਲ ਕਹਿ ਚੁੱਕਾ ਸੀਗਾ ਕਿ ਅਸੀਂ ਫਲਸਤੀਨੀ ਵੱਖਰੀ ਸਟੇਟ ਦੇ ਹੱਕ ਵਿੱਚ ਹਾਂ, ਪਰ ਹੁਣ ਉਹਨੇ ਖੁੱਲ੍ਹ ਕੇ ਇਜ਼ਰਾਈਲ ਦੇ ਉਲਟ ਫਲਸਤੀਨੀਆਂ ਦੀ ਆਪਸ ਵਿੱਚ ਏਕਤਾ ਕਰਾ ਕੇ ਇਹ ਸਿੱਧ ਕਰ ਦਿੱਤਾ ਕਿ ਉਹ ਸਿੱਧੇ ਰੂਪ ਦੇ ਵਿੱਚ ਮਗਰ ਖੜਾ ਇਹਨਾਂ ਦੇ। ਜਿਹੜੇ ਏਕਤਾ ਕਰਾ ਰਹੇ ਆ, ਕੀ ਇਹਦਾ ਮਤਲਬ ਪੈਸੇ ਨਹੀਂ ਦਿੰਦੇ ਹੋਣਗੇ? ਜਿਹੜੇ ਏਕਤਾ ਕਰਾ ਰਹੇ ਆ, ਕੀ ਇਹਦਾ ਮਤਲਬ ਪਿੱਛੋਂ ਹਥਿਆਰ ਨਹੀਂ ਦਿੰਦੇ ਹੋਣਗੇ? ਜ਼ਾਹਰਾ ਤੌਰ ਤੇ ਦਿੰਦੇ ਹੋਣਗੇ, ਤਾਂ ਹੀ ਆ ਵੀ ਉਹਨਾਂ ਦਾ ਨੁਕਸਾਨ ਹੋ ਰਿਹਾ ਸੀਗਾ। ਜਿਹੜਾ ਉਹ ਪੈਸਾ ਜਾਂ ਜਿਹੜੀ ਉਹ ਸ਼ਕਤੀ ਫਲਸਤੀਨ ਦੇ ਉੱਤੇ ਖਰਚ ਰਹੇ ਆ, ਉਹ ਪੂਰੀ ਨਹੀਂ ਸੀ ਹੋ ਰਹੀ, ਕਿਉਂਕਿ ਆਪਸ ਵਿੱਚ ਲੜਦੇ ਰਹੇ। ਇਸੇ ਕਰਕੇ ਵੀ ਉਹਨਾਂ ਦਾ ਜਿਹੜਾ ਲਾਇਆ ਹੋਇਆ ਚੀਨ ਦਾ ਪੈਸਾ ਆ, ਉਹ ਨੁਕਸਾਨ ਕਰੇ ਇਜ਼ਰਾਈਲ ਦਾ, ਸਿੱਧੇ ਰੂਪ ਦੇ ਵਿੱਚ ਅਮਰੀਕਾ ਦਾ। ਇਸ ਵਾਸਤੇ ਚੀਨ ਨੇ ਬੀਜਿੰਗ ਸੱਦ ਕੇ ਸਾਰੇ ਇਕੱਠੇ ਕੀਤੇ। ਇਹਦੇ ਮਤਲਬ ਸਿੱਧੇ ਅਤੇ ਸਪਸ਼ਟ ਆ। ਸੋ ਇਹ 'ਚੋਂ ਦੋ ਗੱਲਾਂ ਜਿਹੜੀਆਂ ਪੱਕੇ ਤੌਰ ਤੇ ਨਿਕਲਦੀਆਂ, ਇੱਕ ਤਾਂ ਇਹ ਕਿ ਫਲਸਤੀਨੀ ਸੰਘਰਸ਼ ਦੇ ਵਿੱਚ ਚੀਨ ਦੀ ਜਿਹੜੀ ਗੁਪਤ ਭੂਮਿਕਾ ਸੀਗੀ, ਉਹ ਸਾਹਮਣੇ ਆ ਚੁੱਕੀ ਆ, ਤੇ ਦੂਜੀ ਗੱਲ ਇਹ ਆ ਕਿ ਚੀਨ ਦੁਨੀਆ ਦੇ ਨਕਸ਼ੇ ਦੇ ਉੱਤੇ ਇੱਕ ਸੁਪਰ ਪਾਵਰ ਵਾਂਗੂ ਜਿਹੜਾ ਵੱਡੇ ਤੋਂ ਵੱਡਾ ਹੁੰਦਾ ਜਾ ਰਿਹਾ। ਜਿਹੜੇ ਕੰਮ ਅੱਗੇ ਇੰਗਲੈਂਡ, ਅਮਰੀਕਾ ਵਰਗੇ ਮੁਲਕ ਕਰਦੇ ਸੀਗੇ, ਉਹ ਚੀਨ ਕਰਨ ਲੱਗਾ ਆ। ਸੋ ਇੱਕ ਆਪਣੇ ਆਪ ਦੇ ਵਿੱਚ ਵੈਸਟ ਵਾਸਤੇ ਬਹੁਤ ਵੱਡੀ ਚੁਣੌਤੀ ਆ। ਸੋ ਸਮਝੌਤੇ ਤੋਂ ਬਾਅਦ ਜਿਹੜੇ ਫਲਸਤੀਨੀ ਗਰੁੱਪ ਨੇ, ਉਹ ਕਹਿੰਦੇ ਵੀ ਅਸੀਂ ਸਹਿਮਤ ਆ, ਅਸੀਂ ਅਗਾਂਹ ਤੋਂ ਰਲ ਕੇ ਕੰਮ ਕਰਾਂਗੇ। ਸੋ ਚੀਨ ਨੇ ਇਸ ਮੌਕੇ ਇੱਕ ਹੋਰ ਗੱਲ ਜਿਹੜੀ ਆਖੀ ਆ, ਉਹ ਇਹ ਵੀ ਉਹ ਗਾਜ਼ਾ ਨੂੰ ਰੀਬਿਲਟ ਕਰਨਗੇ ਅਤੇ ਵੈਸਟ ਬੈਂਕ ਦੇ ਨਾਲ ਜੋੜਨਗੇ। ਜੇਕਰ ਤੁਸੀਂ ਨਕਸ਼ਾ ਦੇਖੋ ਇਜ਼ਰਾਈਲ ਦਾ, ਤਾਂ ਵੈਸਟ ਬੈਂਕ ਬਹੁਤ ਦੂਰ ਆ, ਵਿਚਾਲੇ ਇਜ਼ਰਾਈਲ ਦਾ ਬਹੁਤ ਸਾਰਾ ਇਲਾਕਾ ਆ ਜਾਂਦਾ ਆ ਤੇ ਫਿਰ ਜਾ ਕੇ ਗਾਜ਼ਾ ਸ਼ੁਰੂ ਹੁੰਦਾ। ਕੋਈ ਸਮਾਂ ਸੀਗਾ ਕਿ ਸਾਰਾ ਕੁਛ ਇਹ ਫਲਸਤੀਨ ਦਾ ਇਲਾਕਾ ਸੀਗਾ, ਪਰ ਹੁਣ ਜਦੋਂ ਚੀਨ ਇਹ ਗੱਲ ਕਹਿ ਰਿਹਾ ਕਿ ਉਹਨਾਂ ਨੇ ਵੈਸਟ ਬੈਂਕ ਨੂੰ ਤੇ ਗਾਜ਼ਾ ਨੂੰ ਆਪਸ ਵਿੱਚ ਜੋੜਨਾ ਆ ਤੇ ਰੀਬਿਲਟ ਕਰਨਾ ਆ, ਇਹਦਾ ਮਤਲਬ ਸਿੱਧਾ ਹੀ ਆ ਵੀ ਚੀਨ ਕਹਿੰਦਾ ਵੀ ਅਸੀਂ ਫਲਸਤੀਨੀਆਂ ਦਾ ਮੁੜ ਕੇ ਫਿਰ ਇਜ਼ਰਾਈਲ ਦੀ ਧਰਤੀ ਤੇ ਹੁਣ ਕਬਜ਼ਾ ਕਰਾਉਣਾ, ਉਹ ਧਰਤੀ ਜਿਹੜੀ ਇਜ਼ਰਾਈਲੀਆਂ ਨੇ ਫਲਸਤੀਨ ਤੋਂ ਖੋਹੀ ਹੋਈ ਆ। ਸੋ ਇਹਦੇ ਮਤਲਬ ਬੜੇ ਡੂੰਘੇ ਇੱਕ ਤਰੀਕੇ ਦੇ ਨਾਲ ਸਿੱਧਾ ਹੀ ਇਜ਼ਰਾਈਲ ਨੂੰ ਅਤੇ ਉਹਨਾਂ ਦੇ ਪਿੱਛੇ ਅਮਰੀਕਾ ਦੀ ਸੁਪਰਮੇਸੀ ਨੂੰ ਚੈਲੰਜ ਕਰਨ ਵਾਲੀ ਗੱਲ ਹੈ ਜੀ। ਇਸ ਦੇ ਨਾਲ ਹੀ ਇਹ ਸਮਝੌਤਾ ਬੇਸ਼ੱਕ ਚੀਨ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਨੇ ਵਿੱਚ ਪੈ ਕੇ ਕਰਾਇਆ, ਪ੍ਰਧਾਨ ਮੰਤਰੀ ਆਪ ਇਹਦੇ ਵਿੱਚੋਂ ਪਾਸੇ ਰਹੇ ਆ, ਪਰ ਨਾਲ ਉਹਨਾਂ ਨੇ ਇਹ ਵੀ ਬਿਆਨ ਦਿੱਤਾ, ਪ੍ਰਧਾਨ ਮੰਤਰੀ ਜਿਹੜੇ ਉੱਥੋਂ ਦੇ, ਸੌਰੀ, ਰਾਸ਼ਟਰਪਤੀ ਸ਼ੀ ਜਿਨਪਿੰਗ ਆ, ਉਹ ਕਹਿੰਦੇ ਵੀ ਆਪਾਂ ਨੂੰ ਹੁਣ ਸਮਾਂ ਆ ਗਿਆ ਵੀ ਸਾਰੀ ਦੁਨੀਆ ਦੀਆਂ ਤਾਕਤਾਂ ਇਕੱਠੀਆਂ ਹੋ ਕੇ ਇੰਟਰਨੈਸ਼ਨਲ ਪੀਸ ਕਾਨਫਰੰਸ ਕਰੀਏ, ਤਾਂ ਕਿ ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਲੜਾਈਆਂ ਚੱਲ ਰਹੀਆਂ, ਚਾਹੇ ਉਹ ਇਜ਼ਰਾਈਲ ਫਲਸਤੀਨ ਮਸਲਾ ਆ, ਰੂਸ ਯੂਕਰੇਨ ਯੁੱਧ ਚੱਲ ਰਿਹਾ ਜਾਂ ਹੋਰ ਆ, ਇਹਦਾ ਆਪਾਂ ਮਿਲ ਕੇ ਹੱਲ ਕਰ ਲਈਏ, ਕਿਉਂਕਿ ਲੜਾਈ ਦੇ ਵਿੱਚ ਕੁਛ ਨਹੀਂ ਰੱਖਿਆ, ਆਪਾਂ ਰਲ ਮਿਲ ਕੇ ਅਗਾਂਹ ਵਧ ਸਕਦੇ ਹਾਂ। ਸੋ ਮੈਂ ਗੱਲ ਅੱਗੇ ਵੀ ਕਹੀ ਆ ਕਈ ਵਾਰੀ ਕਿ ਚੀਨ ਜਿਹੜਾ ਆ, ਉਹ ਆਪਣੀ ਨੀਤੀ ਦੇ ਤਹਿਤ ਅੱਗੇ ਵਧ ਰਿਹਾ ਆ। ਸੋ ਉਹ ਸ਼ਾਹੂਕਾਰਾਂ ਵਾਲੀ ਨੀਤੀ ਦੇ ਨਾਲ ਦੁਨੀਆ ਨੂੰ ਆਪਣੇ ਕਬਜ਼ੇ ਵਿੱਚ ਲੈ ਰਿਹਾ ਆ। ਜੰਗ ਲੜਨਾ ਉਹਨਾਂ ਦਾ ਜਿਹੜਾ ਮੋਟਿਵ ਨਹੀਂ ਹੈਗਾ। ਉਹਨਾਂ ਦਾ ਜਿਹੜਾ ਪਹਿਲੇ ਦਿਨ ਤੋਂ ਅਸੂਲ ਚੌਥੀ ਸਦੀ ਤੋਂ ਇਹ ਚੱਲਦਾ ਆ ਰਿਹਾ ਵੀ ਜੰਗ ਉਹ ਹੁੰਦੀ ਆ ਜਿਹੜੀ ਬਿਨਾਂ ਲੜੇ ਤੋਂ ਜਿੱਤ ਜਿੱਤੀ ਜਾ ਸਕੇ, ਬਿਨਾਂ ਲੜੇ ਤੋਂ ਮੋਹਰੇ ਦੇ ਹਥਿਆਰ ਸਟਾਏ ਜਾ ਸਕਣ। ਸੋ ਉਹਦੇ ਵਾਸਤੇ ਤਰੀਕਾ ਇਹੀ ਆ ਵੀ ਉਹ ਕਰਜ਼ੇ ਨੂੰ, ਸ਼ਾਹੂਕਾਰੇ ਦੀ ਪ੍ਰਬੰਧ ਨੂੰ ਦੁਨੀਆ ਨੂੰ ਕਾਬੂ ਕਰਨ ਦੇ ਵਾਸਤੇ ਵਰਤ ਰਹੇ ਆ ਤੇ ਲਗਾਤਾਰ ਅੱਗੇ ਵਧਦੇ ਜਾ ਰਹੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਦੀ, ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।